ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ 0 ਮੀਟਰ jhondeer ਦੇ ਵਿੱਚ leyland ਦਾ ਇੰਜਨ ਵੀਡੀਓ ਆਪਣੀ ਹੈਗੀ ਆ 17ਵੀਂ। ਤੇ ਅੱਜ ਸਵਾਲਾਂ ਦੇ ਜਵਾਬ ਤੇ ਕੁਝ ਗਲਤੀਆਂ ਹੋ ਗਈਆਂ ਸੀ ਪਿਛਲੀ ਵੀਡੀਓ ਵਿੱਚ, ਉਹ ਸਾਰੀਆਂ ਬਾਰੇ ਤੇ ਪੂਰੀ ਅਪਡੇਟ ਦੱਸਦੇ ਹਾਂ ਕੀ ਕੀ ਇਹਦਾ ਕੰਮ ਹੋ ਚੁੱਕਿਆ, ਕਿੰਨਾ ਕੁ ਖਰਚਾ ਆਇਆ ਤੇ ਕੀ ਕੀ ਕੰਮ ਹੋਣ ਵਾਲਾ। ਤੇ ਇਹਦੇ ਵਿੱਚ ਨਾ leyland ਦਾ 180 80 HP ਦਾ ਇੰਜਣ ਆਪਾਂ ਨੇ ਪੇਟੀ ਬੰਦ ਰੱਖਿਆ, ਉਹ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ। ਤੇ ਹੁਣ ਦਿਖਾਉਣਾ ਮੈਂ ਤੁਹਾਨੂੰ ਇਹਦੇ ਵਿੱਚ ਕੀ ਕੀ ਕੰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਆਹ ਜੁਆਇੰਟ ਲੱਗ ਚੁੱਕਿਆ ਤੇ ਇਹ ਪੈਰ ਬਣ ਗਏ ਨੇ। ਇਹ ਪੈਰ ਪੂਰੇ ਪਲੇਟਾਂ ਦੇ ਨੇ, ਲੋਹੇ ਦੀਆਂ ਪਲੇਟਾਂ ਦੇ, ਤੇ ਮਿਗ ਵੈਲਡਿੰਗ ਹੋਈ ਹੈ ਇਹਨਾਂ ਨੂੰ। ਆਹ ਮੂਹਰੇ ਵਾਲੇ ਪੈਰ ਹੈ। ਤੇ ਉਹ ਗੱਲ ਭੁੱਲ ਜਾਓ ਵੀ ਇਹਦੇ ਵਿੱਚ ਕੋਈ ਟੁੱਟ ਸਕਦਾ ਜਾਂ ਮੁੱਚ ਸਕਦਾ। ਦੂਜੇ ਨੰਬਰ 'ਤੇ ਜਿਹੜਾ leyland ਦਾ ਇੰਜਣ ਹੁੰਦਾ, ਇਹਦਾ ਸੈਂਟਰ ਥੋੜ੍ਹਾ ਜਿਹਾ ਆਊਟ ਹੁੰਦਾ, ਯਾਨੀ ਕਿ ਆਹ ਚੈੱਕ ਕਰ ਸਕਦੇ ਹੋ, ਪੁਲੀ ਨਾਲੋਂ ਵਾਟਰ ਬਾਡੀ ਦਾ ਸੈਂਟਰ ਥੋੜ੍ਹਾ ਆਊਟ ਹੁੰਦਾ। ਇਸ ਲਈ ਇੱਥੇ ਰੇਡੀਏਟਰ ਦਾ ਪੱਖਾ ਜਿਹੜਾ ਫਿੱਟ ਕਰਨਾ ਆਪਾਂ ਨੇ, ਉਹਦਾ ਵੀ ਇੱਕ ਸਿਸਟਮ ਆਉਂਦਾ ਲਹਿਦਾ, ਉਹਦੇ ਨਾਲ ਹੋਊਗਾ। ਤੇ ਲਿਫਟ ਪੰਪ, ਇੱਕ ਲਿਫਟ ਪੰਪ ਆ ਲੱਗ ਚੁੱਕਿਆ, ਪਾਵਰ ਸਟੀਅਰਿੰਗ ਵਾਲਾ ਲਿਫਟ ਪੰਪ ਨਾ ਇਹ, ਪਾਵਰ ਸਟੀਅਰਿੰਗ ਵਾਲਾ ਲਿਫਟ ਪੰਪ ਲੱਗ ਚੁੱਕਿਆ। ਤੇ ਇਹ ਜਿਹੜਾ ਲਿਫਟ ਵਾਲਾ ਪੰਪ ਹੈ ਉਹ ਇੱਥੇ ਫਿਟਿੰਗ ਹੋ ਰਹੀ ਹੈ ਸਾਹਮਣੇ, ਉਹ ਵੀ ਤਿਆਰ ਹੈ ਬਣ ਕੇ। ਥੱਲੇ ਲਿਫਟ ਵਾਲੀਆਂ ਪਾਈਪਾਂ ਬਣ ਕੇ ਤਿਆਰ ਹੋ ਗਈਆਂ ਨੇ, ਪਲੇਟਾਂ ਨੂੰ ਰੰਗ ਹੋ ਚੁੱਕਿਆ, ਜਿਹੜੀਆਂ ਉਹਦੇ ਸਪੋਰਟਾਂ ਲੱਗਣੀਆਂ ਉਹ ਵੀ ਬਿਲਕੁਲ ਤਿਆਰ ਹੈ। ਉਹ ਹੁਣ ਆਪਾਂ ਤਾਂ ਨਹੀਂ ਲਾਈਆਂ ਇਹ ਵੀ ਹਜੇ ਥੋੜ੍ਹਾ ਜਿਹਾ ਜਿਹੜਾ ਰੰਗ ਹੋਇਆ ਵਾ ਉਹਨਾਂ ਨੂੰ ਟੂਕੇ ਦਾ, ਉਹ ਖਰਾਬ ਹੋ ਜਾਊਗਾ, ਕੰਮ ਚੱਲ ਰਿਹਾ। ਜਿਹੜੀ ਮਾੜੀ ਮੋਟਾ ਸੈਟਿੰਗਾਂ ਰਹਿੰਦੀਆਂ, ਇਹਨੂੰ ਆਪਾਂ ਨੇ ਦੋ ਸਲੈਂਸਰ ਫਿੱਟ ਕਰਨੇ ਨੇ, ਜਿਹੜੇ ਸਲੈਂਸਰ ਹੈ, ਕਿਉਂਕਿ ਦੋ ਸਲੈਂਸਰ ਹੀ ਇਹਦਾ ਧੂਏ ਨੂੰ ਸਹਾਰ ਸਕਣਗੇ। ਤੇ ਆਹ ਟਰਬੋ ਦਾ ਮੂੰਹ ਘੁਮਾਉਣਾ ਪੈਣਾ ਆਪਾਂ ਨੂੰ, ਮੂੰਹ ਘੁਮਾਉਣ ਵਾਸਤੇ ਖੋਲ੍ਹੀ ਹੋਈ ਹੈ। ਟਰਬੋ ਦਾ ਸਾਈਜ਼ ਚੈੱਕ ਕਰ ਲਓ, ਪੱਖੀ ਦਾ ਸਾਈਜ਼ ਚੈੱਕ ਕਰ ਲਓ। ਤੇ ਸੈਲਫ ਲੱਗ ਗਈ ਇਹਨੂੰ 12 ਵੋਲਟ ਦੀ, ਪਹਿਲਾਂ ਇਹਨੂੰ 24 ਵੋਲਟ ਦੀ ਸੈਲਫ ਹੁੰਦੀ ਹੈ ਤੇ ਆਪਾਂ ਲਾਉਂਦੇ ਹਾਂ ਇਹਨੂੰ 12 ਵੋਲਟ ਨਾਲੇ। ਸਟਾਰਟ ਆਪਾਂ ਨੇ ਕਰਕੇ ਚੈੱਕ ਕਰ ਚੁੱਕੇ ਹਾਂ, ਬਿਲਕੁਲ ਵਧੀਆ ਸਟਾਰਟ ਹੁੰਦਾ। ਤੇ ਬਾਕੀ ਫਿਟਿੰਗ ਦੇਖੋ, ਜਿਹੜਾ leyland ਦੀ ਫਿਟਿੰਗ ਹੈ ਉਵੇਂ ਦੀ ਉਵੇਂ ਹੀ ਹੈ। ਰੇਡੀਏਟਰ ਆਪਾਂ ਨੇ ਇਹਨੂੰ ਦੋ ਫਿੱਟ ਕਰਨੇ ਆ, ਕਿਉਂਕਿ ਇੰਜਣ ਕਾਫੀ ਬੜਾ ਹੈ, 180 ਹਾਰਸ ਪਾਵਰ ਦਾ। ਜੇ ਇਹ ਰੇਡੀਏਟਰ ਬੜੇ ਦੋ ਫਿੱਟ ਕਰਨੇ ਆ, ਦੋਹਾਂ ਦੇ ਵਿੱਚ ਇੰਟਰਕੂਲਰ ਵੀ ਲਾਉਣਾ ਟਰਬੋ ਵਾਲਾ, ਉਹ ਵੀ ਸਮਾਨ ਰੇਡੀਏਟਰ ਆ ਰਹੇ ਨੇ, ਕਿਉਂਕਿ ਔਡਰ ਕਰਨਾ ਪੈਂਦਾ, ਬੜਾ ਸਮਾਨ ਘੱਟ ਵਿਕਦਾ। ਤੇ ਆਹ ਲਿਫਟ ਪੰਪ ਦੀ ਗਰਾਰੀ ਤਿਆਰ ਹੋ ਗਈ ਹੈ, ਇਹ ਸਪੈਸ਼ਲ ਤਿਆਰ ਕਰਾਉਣੀ ਪਾਈ, ਤਾਂ ਹੀ ਥੋੜ੍ਹਾ ਟਾਈਮ ਲੱਗ ਜਾਂਦਾ ਇਹ ਚੀਜ਼ਾਂ ਨੂੰ। ਤੇ ਇੱਥੇ ਇਹ ਗਰਾਰੀ ਬਣਨੀ ਹੈ, ਪਹਿਲਾਂ ਇੱਥੇ ਕੰਪਰੈਸਰ ਕਸਿਆ ਹੁੰਦਾ।
ਤੇ ਆਹ ਚੈੱਕ ਕਰੋ, ਜਿਹੜਾ ਇਹਦਾ ਰੰਗ ਹੈ, ਆਪਾਂ ਨੇ jhondeer ਦੇ ਨਾਲ ਦਾ ਰੰਗ ਨਹੀਂ, ਇਹਦਾ ਰੰਗ ਓਰੀਜਨਲ ਹੈ, ਇਹਨੂੰ ਇੱਕਣ ਹੀ ਰੱਖਣਾ, ਕੋਈ ਚੇਂਜ ਨਹੀਂ ਕਰਨਾ। ਬਾਕੀ ਜਿਹੜਾ ਮੂਹਰੇ ਵਾਲਾ ਰੰਗ ਹੈ, ਪਲੇਟਾਂ ਦਾ ਰੰਗ ਹੈ, ਉਹ ਸਾਰਾ ਚੇਂਜ ਕਰ ਦੇਂਗੇ। ਜਿਹੜਾ ਡੀਜ਼ਲ ਫਿਲਟਰ ਵਾਸਤੇ ਆਹ ਪੱਤੀ ਬਣੀ ਹੋਈ ਹੈ, ਇਹ ਲਾਵਾਂਗੇ ਤੇ ਇੱਥੇ ਲੱਗੂਗਾ ਵਾਟਰ ਸਪਰੇਟਰ ਫਿਲਟਰ। ਬਾਕੀ ਸਾਰਾ ਕੁਝ ਸੀਲ ਬੰਦ ਆ, ਦੇਖੋ ਹਜੇ ਤੱਕ ਕੋਈ ਉਹ ਵੀ ਨਹੀਂ ਲੱਗੀ। ਟਰੈਕਟਰ ਦਾ ਵੀ ਤੁਹਾਨੂੰ ਰਿਵਿਊ ਦਿਖਾ ਦਿੰਦਾ। ਟਰੈਕਟਰ ਦੇਖੋ ਕਿੰਨਾ ਸ਼ਾਨਦਾਰ ਹੈ, ਬਿਲਕੁਲ ਸਹੀ ਫਿਟਿੰਗ ਹੈ, ਜਾਣੀ ਕੋਈ ਬੜਾ ਨਹੀਂ ਲੱਗ ਰਿਹਾ ਟਰੈਕਟਰ। ਤੇ ਉੱਦਣ ਗਲਤੀ ਹੋ ਗਈ ਸੀਗੀ, ਇਹਦੇ ਟਾਇਰ ਚੇਂਜ ਕੀਤੇ ਸੀਗੇ, ਮੈਂ ਕੋਈ ਗਲਤੀ ਨਾਲ ਬੋਲ ਬੈਠਿਆ ਤੇ ਲੋਕ ਕਮੈਂਟ ਕਰ ਰਹੇ ਤੇ ਵੀ ਇਹਦੇ ਅਸਲ ਟਾਇਰਾਂ ਦਾ ਸਾਈਜ਼ ਚੈੱਕ ਕਰਾਉਣਾ ਤੁਹਾਨੂੰ, 18 4 30 ਹੈ ਜੀ, 14 ਪਲਾਈ ਦਾ ਟਾਇਰ ਹੈ ਇਹ, 18 4 30। ਤੇ ਅੱਗੇ ਵਾਲੇ ਟਾਇਰ 12 4 24 ਦੇ ਨੇ, ਇਹ ਵੀ ਟਾਇਰ ਬੜੇ ਤੇ ਰਿੰਮਾਂ ਸਮੇਤ ਆਪਾਂ ਪਾਏ ਆ। ਆਹ ਦੇਖੋ ਰਿਮ ਦਾ ਰੇਟ ਦੱਸਦੇ,
ਉਹ ਟਾਇਰ ਤਾਂ ਵਿਕੇ ਨਾਲੇ ਪੂਰੇ।
8662 ਰੁਪਏ ਦਾ ਰਿਮ ਹੈ ਇਕੱਲਾ ਇਹ। ਤੇ ਜਿਹੜੇ ਆਪਣੇ ਟਾਇਰਾਂ ਦੀ ਪਾਈ ਸੀਗੀ, ਉਹ ਟਾਇਰ ਸੇਲ ਹੋ ਚੁੱਕੇ ਨੇ, ਉਹ ਵਿਕ ਗਏ। ਤੇ ਹੁਣ ਵੀਰ ਕਈ ਫੋਨ ਵੀ ਕਰ ਰਹੇ ਸੀਗੇ ਤੇ ਤੁਹਾਨੂੰ ਦੱਸ ਦਈਏ ਵੀ ਉਹ ਟਾਇਰ ਵਿਕ ਚੁੱਕੇ ਨੇ। ਬਾਕੀ ਆ ਇੰਜਣ ਰਹਿ ਰਿਹਾ ਆ, ਜਿਹੜਾ ਸੋਨਾਲੀਕਾ 60 ਦਾ ਇੰਜਣ ਹੈ। ਕਈ ਵੀਰ ਰੇਟ ਘੱਟ ਲਾ ਰਹੇ ਆ, ਪਰ ਇੰਜਣ ਇਹ ਨਵਾਂ ਹੈ ਬਿਲਕੁਲ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਵੀ ਕੰਟੈਕਟ ਕਰ ਸਕਦੇ ਹੋ। ਤੇ ਆਹ ਸੋਨਾਲੀਕਾ ਦਾ ਇੰਜਣ ਵੀ ਤਿਆਰ ਰੈਡੀ ਹੈ, ਇਹਦੀ ਪਲੇਟ ਬਣਨੀ ਤਿਆਰ ਹੋ ਗਈ, ਇਹ ਵੀ ਕਰਾਂਗੇ, ਦਿਖਾਵਾਂਗੇ ਵੀਡੀਓ। ਤੇ ਤਕਰੀਬਨ ਕੱਲ੍ਹ ਤੱਕ ਵੀਡੀਓ ਆ ਜਾਊਗੀ, ਤੁਹਾਨੂੰ ਸਟਾਰਟ ਕਰਕੇ ਇਹਨੂੰ ਗੇੜਾ ਦਿਖਾਵਾਂਗੇ ਇੱਕ ਵਾਰੀ, ਤਾਂ ਤੁਹਾਨੂੰ ਅੰਦਾਜ਼ਾ ਲੱਗ ਜਾਊ ਇਹ ਕਿੰਨੇ ਕੁ ਇਹਦੀ ਵਰਕ ਕਿਵੇਂ ਹੈ। ਤੇ ਏਅਰ ਕਲੀਨਰ ਵੀ ਆਪਾਂ ਨੇ ਇੱਥੇ ਫਿੱਟ ਕਰ ਦੇਣਾ ਬੈਟਰੀ ਦੇ ਕੋਲ, ਬੈਟਰੀ ਵੀ ਇੱਥੇ। ਤੇ ਆਹ ਸ਼ਾਫਟ ਥੱਲੇ ਦੇਖੋ ਬਿਲਕੁਲ ਕਵਰ ਕਰਤੀ, ਆਹ ਕੈਪ ਬਣਾਇਆ ਜੀ, ਦੇਖੋ ਅੰਦਾਜ਼ਾ ਲੱਗ ਰਿਹਾ ਜਿਵੇਂ ਨਾਲ ਦਾ ਹੀ ਹੁੰਦਾ ਜਿਵੇਂ ਕੰਪਨੀ ਦਾ। ਸੈਂਟਰ ਚੈੱਕ ਕਰ ਲਓ, ਬਿਲਕੁਲ ਸਹੀ ਹੈ। 4x4 ਦੀ ਸ਼ਾਫਟ। ਇਹ ਟਰੈਕਟਰ ਹੈਗਾ ABCD, ਚਾਰ ਗੇਅਰਾਂ ਵਾਲਾ, ਚਾਰ ਉੱਧਰ ਹੈ, ਚਾਰ ਇੱਧਰ ਹੈ, ਯਾਨੀ ਕਿ ਕਿੰਨੇ ਗੇਅਰ ਹੋ ਗਏ? 16 24 ਗੇਅਰ ਹੋ ਗਏ,
ਚਾਰ ਉਧਰ, ਹਾਂ।
4 4 16, 16, 16 ਗੇਅਰਾਂ ਵਾਲਾ ਹੈ, 32 ਗੇਅਰ ਵਾਲਾ ਉਹ ਟਰੈਕਟਰ ਹੋ ਗਿਆ।
8 ਚੌਕਾ 32 ਹੋ ਗਏ। 32 ਸਪੀਡਾਂ ਹੋ ਗਈਆਂ ਇਹਦੀਆਂ।
ਹਾਂ, ਥੱਲੇ ਵੀ ਇਹਦੇ ਟਿਊਬਾਂ ਟਾਬਾਂ 'ਚ ਵੀ ਬਹੁਤ ਫਰਕ ਪਾਇਆ ਹੋਇਆ,
ਹੈਵੀ ਬਣਾਈਆਂ ਨੇ ਸਾਰੀ।
ਹੈਵੀ ਬਣਾਈ ਮੈਂ ਆਮ ਟਰੈਕਟਰ ਨਾਲੋਂ।
ਨਟ ਜ਼ਿਆਦਾ ਲੱਗੇ ਹੋਏ।
ਜਿਹੜੇ ਇਹ ਨਟ ਹੈ ਇਹਨਾਂ ਦੀ ਕੁਆਂਟੀਟੀ ਵੀ ਜ਼ਿਆਦਾ। ਤੇ ਆਹ ਟੈਂਕੀ ਥੋੜ੍ਹੀ ਜਿਹੀ ਅੱਗੇ ਨੂੰ ਕਰਤੀ, ਜਿਵੇਂ ਵਿਜ਼ੀਬਿਲਟੀ ਵੱਧ ਜੂਗੀ। ਟੈਂਕੀ ਹੈ ਉੱਡੀ ਓ ਹੈ।
ਇਹ ਆਹ ਪ੍ਰੈਸ਼ਰ ਪਲੇਟ ਪਈ ਹੈ ਇਹ ਟਰੈਕਟਰ ਦੇ, ਉਹ ਜਿਹੜਾ ਪੁਰਾਣਾ ਇੰਜਣ ਹੈ ਜਿਹੜਾ ਵਿੱਚੋਂ ਕੱਢਿਆ, ਜਾਣੀ ਕਿ ਨਵਾਂ ਇੰਜਣ ਉਹਦੇ ਨਾਲ ਆਪਾਂ ਨੇ ਫਿੱਟ ਕਰਕੇ ਰੱਖ ਲੈਣੀ। ਬਾਕੀ ਅਪਡੇਟ ਕੱਲ੍ਹ ਨੂੰ ਆਊਗੀ। ਅਤੇ ਆਹ ਸੀਗੀ ਅਪਡੇਟ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ, ਪਿੱਛੇ ਜੱਗੇ ਬੋਸ ਵਾਂਗ ਜਿਹੜੀਆਂ ਵੱਧ ਤੋਂ ਬੜੀਆਂ ਤੋਂ ਬੜਾ ਸਮਾਨ ਹੈ ਉਹ ਪਾ ਕੇ ਜ਼ੋਰ ਲਵਾ ਕੇ ਦਿਖਾਵਾਂਗੇ ਟਰੈਕਟਰ 'ਚ, ਫਿਰ ਦੱਸਿਓ ਵੀ ਕੋਈ ਕੱਚ ਹੈ। ਹੈ ਬਿਲਕੁਲ ਜਹਾਜ਼ ਲੱਗਦਾ ਟਰੈਕਟਰ। ਦੇਖੋ ਜਦੋਂ ਰੇਡੀਏਟਰ ਵਗੈਰਾ ਲੱਗ ਜਾਣਾ ਨਾ। ਅਤੇ ਆਪਣੀ ਵਰਕਸ਼ਾਪ ਹੈਗੀ ਸਰਹੰਦ, ਸੁਰਿੰਦਰ ਟਰੈਕਟਰ ਵਰਕਸ਼ਾਪ ਦੇ ਨਾਂ ਨਾਲ ਹੈ। ਅਤੇ ਆਪਣੇ ਕੋਲ ਪਹਿਲਾਂ ਵੀ ਟਰੈਕਟਰ ਬਹੁਤ ਤਿਆਰ ਹੋ ਕੇ ਗਏ ਨੇ ਅਤੇ ਆਹ ਵੀ ਟਰੈਕਟਰ ਹੁਣ ਨਿਕਲਣੇ ਵਾਲਾ ਹੀ ਆ। ਧੰਨਵਾਦ ਜੀ ਵੀਡੀਓ ਦੇਖਣ ਲਈ। ਜੇ ਤੁਸੀਂ ਉਰੇ ਤੱਕ ਪਹੁੰਚ ਗਏ ਹੋ ਤਾਂ ਸਬਸਕ੍ਰਾਈਬ ਕਰ ਦਿਓ, ਇੱਕ ਵਾਰੀ ਲਾਈਕ ਕਰ ਦਿਓ।